ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ punjab ਸਰਕਾਰ ਵੱਲੋਂ ਸ਼ਰਧਾ ਤੇ ਸਤਿਕਾਰ ਭਰੇ ਉਪਰਾਲੇ। punjab ਦੇ ਤੇਈ ਜ਼ਿਲ੍ਹਿਆਂ ਵਿੱਚ ਗੁਰੂ ਸਾਹਿਬ ਦੇ ਜੀਵਨ ਅਤੇ ਬਲੀਦਾਨ ਨੂੰ ਦਰਸਾਉਂਦੇ ਲਾਈਟ ਐਂਡ ਸਾਊਂਡ ਸ਼ੋਅ, ਚਾਰ ਮਹਾਨ ਨਗਰ ਕੀਰਤਨ ਸ਼੍ਰੀਨਗਰ, ਗੁਰਦਾਸਪੁਰ, ਫਰੀਦਕੋਟ ਅਤੇ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਅਨੰਦਪੁਰ ਸਾਹਿਬ ਤੱਕ। ਤੇਈ, ਚੌਵੀ ਅਤੇ ਪੱਚੀ ਨਵੰਬਰ ਤੋਂ ਅਨੰਦਪੁਰ ਸਾਹਿਬ ਵਿਖੇ ਹੋਣ ਵਾਲੇ ਵਿਸ਼ਾਲ ਸਮਾਗਮਾਂ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਸਭ ਨੂੰ ਨਤਮਸਤਕ ਹੋਣ ਦੀ ਹਾਰਦਿਕ ਬੇਨਤੀ। ਆਓ ਆਪਣੀ ਅਟੁੱਟ ਸ਼ਰਧਾ ਤੇ ਸਤਿਕਾਰ ਨਾਲ ਇਹਨਾਂ ਸਮਾਗਮਾਂ ਦਾ ਹਿੱਸਾ ਬਣੀਏ।
ਤੋਂ ਪਹਿਲਾਂ ਤਾਂ ਅਸੀਂ ਜਾਂਚ ਸ਼ੁਰੂ ਕਰਵਾਈ ਹੋਈ ਹੈ। ਅਸੀਂ ਇਸ ਸਮੇਂ ਇਹ ਜਿਹੜੀ ਜਾਂਚ ਹੈ ਨਾ, ਜਿਹੜੇ ਮਤਲਬ ਕਿ ਮਨਰੇਗਾ ਦੀ ਗੱਲ ਕਰਦੇ ਨੇ, ਇਹ ਸਾਡੀ ਸਰਕਾਰ ਤੋਂ ਪਹਿਲਾਂ ਦੇ ਚੱਲੇ ਆ ਰਹੇ, ਪਿਛਲੀਆਂ ਸਰਕਾਰਾਂ ਦੇ ਟਾਈਮ ਤੇ ਚੱਲੇ ਆ ਰਹੇ ਘਪਲੇ ਦੀ ਗੱਲ ਕਰ ਰਹੇ ਨੇ। ਜਿਸ ਦਿਨ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਬਣੀ, ਅਸੀਂ ਪੱਚੀ ਅਫਸਰ ਰੂਰਲ ਡਿਵੈਲਪਮੈਂਟ ਪੰਚਾਇਤੀ ਰਾਜ ਦੇ ਹੁਣ ਤੱਕ ਡਿਸਮਿਸ ਕਰ ਚੁੱਕੇ, ਪੱਚੀ ਅਫਸਰ, ਚਾਹੇ ਉਹ ਟੀਏ ਸੀ ਚਾਹੇ ਜੀਆਰਐਸ ਸੀ, ਜਿੱਥੇ ਜਿੱਥੇ ਸਾਨੂੰ ਖਦਸ਼ਾ, ਔਰ ਅਸੀਂ ਦੋ ਕਰੋੜ ਰੁਪਏ ਦੀ ਰਾਸ਼ੀ ਹੁਣ ਤੱਕ ਉਹਨਾਂ ਦੀ ਜਾਇਦਾਦ ਨੂੰ ਜ਼ਬਤ ਕਰਕੇ ਵਾਪਸ ਵੀ ਲੈ ਚੁੱਕੇ ਹਾਂ। ਔਰ ਅਸੀਂ ਇਹ ਨਿਰੰਤਰ ਇਹੀ ਜਿਹੜੀ ਪ੍ਰਤੀਕਿਰਿਆ ਹੈ, ਕਿਉਂਕਿ punjab ਦੇ ਵਿੱਚੋਂ ਰਿਸ਼ਵਤਖੋਰੀ ਦਾ ਜਿਹੜਾ ਇਹ ਬੀਜ ਹੈ, ਇਹਨੂੰ ਖਤਮ ਕਰਨਾ, ਇਹਨੂੰ ਨਾਸ ਕਰਨਾ ਇਸ ਬੀਜ ਦਾ। ਔਰ ਇੱਕ ਗੱਲ ਮੈਂ ਹੋਰ ਕਹਿਣੀ ਚਾਹੂੰਗਾ, punjab ਭਾਰਤ ਦੇ ਪਹਿਲਾ ਸੂਬਾ ਬਣਿਆ, ਫਸਟ ਅਮੰਗਸਟ ਦੀ ਥ੍ਰੀ, ਤਿੰਨ ਸੂਬਿਆਂ ਚੋਂ ਪਹਿਲਾ ਸੂਬਾ punjab ਬਣਿਆ ਜਿਨ੍ਹਾਂ ਨੇ ਹੁਣ ਜਿਹੜੀ ਮਨਰੇਗਾ ਦੀ ਹਾਜ਼ਰੀ ਹੈ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ ਅਸੀਂ ਪਾਇਲਟ ਪ੍ਰੋਜੈਕਟ ਸ਼ੁਰੂ ਕਰਤਾ। ਹੁਣ ਜਿਹੜੀ ਜੀਆਰਐਸ ਜਿਹੜੀ ਮਨਰੇਗਾ ਦੀ ਹਾਜ਼ਰੀ ਹੈ, ਹੁਣ ਉਹ ਘਰੇ ਬੈਠੇ ਨਹੀਂ ਲੱਗ ਸਕਦੀ। ਹੁਣ ਮਨਰੇਗਾ ਦੀ ਜਿਹੜੀ ਹਾਜ਼ਰੀ ਲੱਗੂਗੀ ਉਹ ਫੇਸ ਰੈਕੋਗਨੀਸ਼ਨ ਦੇ ਨਾਲ ਔਰ ਜੀਓ ਟੈਗ ਕਰਕੇ ਲੱਗੂਗੀ। ਧੰਨਵਾਦ।
ਕੀ ਮੋਟਿਵ ਸੀਗਾ ਜਿਹੜਾ ਅੱਜ ਦਾ ਪ੍ਰੋਗਰਾਮ?
ਸਭ ਤੋਂ ਪਹਿਲਾਂ ਮੈਂ ਅੱਜ ਨਿੱਘਾ ਸਵਾਗਤ ਕਰਦਾ ਉਰੇ ਸਮੂਹ ਪ੍ਰੈਸ ਦਾ, ਇਲੈਕਟ੍ਰੋਨਿਕ ਮੀਡੀਆ ਦਾ, ਪ੍ਰਿੰਟ ਮੀਡੀਆ ਦਾ, ਸੋਸ਼ਲ ਮੀਡੀਆ ਦਾ। ਤੁਸੀਂ ਅੱਜ ਕਵਰੇਜ ਕਰਨ ਦੇ ਲਈ ਅੱਜ ਖੰਨਾ ਦੇ ਬੀਡੀਪੀਓ ਆਫਿਸ ਦੇ ਵਿੱਚ ਇਕੱਤਰਿਤ ਹੋਏ ਹੋ। ਅੱਜ ਖੰਨੇ ਹਲਕੇ ਦੇ ਲਈ ਬਹੁਤ ਵੱਡਾ ਦਿਨ ਹੈ ਔਰ ਜਿਹਦੇ ਚੱਲਦੇ ਖੰਨੇ ਹਲਕੇ ਦੇ ਜਿਹੜੇ ਸਾਡੇ ਸਤਾਹਠ ਪਿੰਡ ਨੇ, ਅੱਜ ਸਤਾਹਠ ਪਿੰਡਾਂ ਦੇ ਵਿੱਚੋਂ ਅਠੱਤੀ ਪਿੰਡਾਂ ਦੇ ਵਿੱਚ ਅੱਜ ਬਹੁਤ ਵੱਡੇ ਭਗਵੰਤ ਮਾਨ ਸਰਕਾਰ ਨੇ, ਮਾਨ ਸਾਹਿਬ ਦੀ ਸਰਕਾਰ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਬੜੇ ਖੁੱਲੇ ਗੱਫੇ ਵੰਡੇ ਨੇ। ਅੱਜ ਅਠੱਤੀ ਪਿੰਡਾਂ ਨੂੰ ਰਿਕਾਰਡ ਤੋੜ ਗ੍ਰਾਂਟ ਚਾਰ ਕਰੋੜ ਤੇ ਤਿਰਾਸੀ ਲੱਖ ਰੁਪਈਆ, ਚਾਰ ਕਰੋੜ ਤੇ ਤਿਰਾਸੀ ਲੱਖ ਰੁਪਏ ਦੀ ਗ੍ਰਾਂਟ ਅੱਜ ਪਿੰਡਾਂ ਨੂੰ ਵੰਡੀ ਗਈ ਹੈ। ਇਹਦਾ ਵੇਰਵਾ ਕਿਹੜੇ-ਕਿਹੜੇ ਪਿੰਡ ਨੂੰ ਕਿੰਨੇ ਪੈਸੇ ਆਏ ਨੇ ਉਹ ਤੁਹਾਡੇ ਨਾਲ ਸਾਂਝਾ ਕਰ ਦਿੱਤਾ ਜਾਊਗਾ। ਇਹ ਜਿਹੜੇ ਪੈਸੇ ਨੇ ਇਹ ਵੱਖ-ਵੱਖ ਸਕੀਮਾਂ ਦੇ ਤਹਿਤ ਰੰਗਲਾ punjab ਸਕੀਮ ਚੋਂ ਇੱਕ ਕਰੋੜ ਪੱਚੀ ਲੱਖ, ਸਰਬਸੰਮਤੀ ਦੇ ਨਾਲ ਜਿੰਨੀਆਂ ਪੰਚਾਇਤਾਂ ਚੁਣੀ ਗਈਆਂ ਸੀ ਉਹਨਾਂ ਨੂੰ ਸੱਤਰ ਲੱਖ ਰੁਪਈਆ, ਸਮਾਰਟ ਵਿਲੇਜ ਸਕੀਮ ਦੇ ਤਹਿਤ ਨੱਬੇ ਲੱਖ ਰੁਪਈਆ, ਪੰਦਰਵੇਂ ਵਿੱਤ ਕਮਿਸ਼ਨ ਦੇ ਦਸ ਪਰਸੈਂਟ ਇੱਕ ਕਰੋੜ ਤਰਵੰਜਾ ਲੱਖ ਰੁਪਈਆ। ਇਦਾਂ ਇਹ ਸਾਰੇ ਸਾਰੀਆਂ ਸਕੀਮਾਂ ਦੇ ਵਿੱਚੋਂ ਇਹ ਅੱਜ ਚਾਰ ਕਰੋੜ ਤਿਰਾਸੀ ਲੱਖ ਰੁਪਏ ਦੀਆਂ ਗ੍ਰਾਂਟਾਂ ਅੱਜ ਤੱਕ ਦੀਆਂ ਰਿਕਾਰਡ ਤੋੜ ਖੰਨੇ ਹਲਕੇ ਦੇ ਲਈ ਗ੍ਰਾਂਟਾਂ ਪਾਈਆਂ ਗਈਆਂ ਅਠੱਤੀ ਪਿੰਡਾਂ ਨੂੰ। ਜਿਹੜੇ ਬਾਕੀ ਬਾਕੀ ਬਚੇ ਪਿੰਡ ਨੇ ਉਹਨਾਂ ਦੀਆਂ ਗ੍ਰਾਂਟਾਂ ਦੋ ਤਿੰਨ ਦਿਨ ਦੇ ਵਿੱਚ ਵਿੱਚ ਉਹ ਵੀ ਸਾਰੀਆਂ ਇਸੇ ਤਰੀਕੇ ਨਾਲ ਜਾਰੀ ਕਰ ਦਿੱਤੀਆਂ ਜਾਣਗੀਆਂ। ਔਰ ਮੈਂ ਆਪਣੇ ਹਲਕੇ ਖੰਨਾ ਦੇ ਵਾਸੀਆਂ ਨੂੰ ਪੂਰਨ ਭਰੋਸਾ ਜਤਾਉਣਾ ਚਾਹੁੰਦਾ ਕਿ ਤੁਸੀਂ ਤਕੜੇ ਹੋ ਕੇ ਕੰਮ ਕਰਦੇ ਰਹੋ, ਤਕੜੇ ਹੋ ਕੇ ਪਿੰਡਾਂ ਦੇ ਵਿਕਾਸ ਕਾਰਜ ਜਾਰੀ ਰੱਖੋ, ਪੰਚਾਇਤਾਂ ਕੰਮ ਦੱਬੀ ਤੁਰੇ ਆਉਣ। ਅਸੀਂ ਇਹ ਜਿਹੜੀ ਪ- ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ 'ਚ ਚੱਲਦੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹ ਤੁਹਾਡੀ ਆਪਣੀ ਸਰਕਾਰ ਹੈ, ਆਮ ਲੋਕਾਂ ਦੀ ਸਰਕਾਰ ਹੈ। ਅਸੀਂ ਕੋਈ ਪੈਸੇ ਦੀ ਕਮੀ ਨਹੀਂ ਛੱਡਦੇ, ਕਿਸੇ ਕਿਸਮ ਦੀ ਤੁਹਾਨੂੰ ਕਿਤੇ ਦਿੱਕਤ ਨਹੀਂ ਆਉਣ ਦਿੰਦੇ। ਤੁਸੀਂ ਪਿੰਡਾਂ ਦੇ ਵਿਕਾਸ ਕਾਰਜ ਤਕੜੇ ਹੋ ਕੇ ਕਰਾਓ ਔਰ ਆਪਣੀ ਅਸੀਂ ਆਪਣੇ ਹਲਕੇ ਨੂੰ ਜਿੱਥੇ ਸਭ ਤੋਂ ਸੋਹਣਾ ਬਣਾਵਾਂਗੇ, ਉੱਥੇ ਪੂਰੇ punjab ਨੂੰ ਅਸੀਂ ਰੰਗਲਾ punjab, ਸੋਹਣਾ punjab, ਸਾਫ ਸੁਥਰਾ punjab ਔਰ ਵਧੀਆ punjab ਬਣਾਵਾਂਗੇ ਜੀ। ਬਹੁਤ ਬਹੁਤ ਧੰਨਵਾਦ ਜੀ।
ਤੇ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀ ਚੋਣਾਂ ਹੋਣ ਜਾ ਰਹੀ ਤੇ ਕੀ ਅਪੀਲ ਕਰੋਗੇ ਆਮ ਲੋਕਾਂ ਨੂੰ?